ਜੀ ਮੇਰੇ ਦੋਸਤੋ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ। ਹੁਣੇ ਮੈਂ ਇੱਕ ਸ਼ਾਰਟ ਵੀਡੀਓ ਵੇਖੀ ਆ, ਉਹਦੇ ਵਿੱਚ ਇੱਕ ਸਰਦਾਰ ਦੇ ਕੇਸ ਖੁੱਲ੍ਹੇ, ਦੰਦਾਂ 'ਚੋਂ ਖੂਨ ਨਿਕਲਣ ਡਿਆ। ਇੱਕ ਮਿੰਟ ਯਾਰ। ਉਹਦੇ ਦੰਦਾਂ 'ਚੋਂ ਖੂਨ ਨਿਕਲਣ ਡਿਆ, ਕੇਸ ਖੁੱਲ੍ਹੇ ਆ, ਨਾਲ ਉੱਤੇ ਲਿਖਿਆ, ਆ ਵੇਖੋ ਸ਼ਹੀਦੀ ਦਿਹਾੜੇ ਤੇ ਕੀ ਹੋ ਗਿਆ। ਵਿਚਲੀ ਡੀਪਲੀ ਐਨਾਲਿਸਿਸ ਮੈਨੂੰ ਨਹੀਂ ਲੱਗਦਾ ਕਿਸੇ ਨੇ ਕੀਤਾ ਹੋਊਗਾ। ਔਰ ਸਾਡੇ ਦੇਸ਼ ਦੇ ਵਿੱਚ ਇੱਕੋ ਗੱਲ ਆ ਕਿ ਕੋਈ ਦਿਹਾੜਾ ਵਾ, ਕੋਈ ਮਤਲਬ ਜੋ ਵੀ ਆ, ਇਹ ਨਹੀਂ ਸ਼ਹੀਦੀ ਦਿਹਾੜੇ ਤੇ ਇਹਨੇ ਉਹਨਾਂ ਨੂੰ ਟ੍ਰੇਲਰ ਤੇ ਟਰੱਕ ਤੇ ਕੀ ਕਿਹਾ, ਜਿੱਥੇ ਸਾਰੀ ਘਟਨਾ ਹੋਈ ਆ। ਉਹ ਸਿਰਫ ਇੱਕੋ ਗੱਲ ਕਹਿਣ ਡਿਆ, ਆਹ ਵੇਖੋ ਇਹਨਾਂ ਮੈਨੂੰ ਕੁੱਟਿਆ, ਮੇਰੇ ਕੇਸਾਂ ਦੀ ਬੇਅਦਬੀ। ਯਾਨੀ ਕਿ ਕੇਸਾਂ ਦੀ ਬੇਅਦਬੀ, ਗੱਲ ਨੂੰ ਧਰਮ ਨਾਲ ਜੋੜ ਦਿਓ, ਸਿੱਖੀ ਨਾਲ ਜੋੜ ਦਿਓ। ਟੋਲ ਪਲਾਜ਼ੇ ਦੀ ਵੀਡੀਓ ਆ, ਉਹ ਬੰਦਾ ਕੋਈ ਮੈਂਟਲ ਥੋੜ੍ਹੀ ਆ ਯਾਰ, ਜਿਹੜਾ 40-50 ਲੱਖ ਦਾ ਟਰਾਲਾ ਵੱਡਾ 22 ਟਾਇਰਾ ਲੈ ਕੇ ਲੰਘਣ ਡਿਆ। ਹੁਣ ਤੇਰਾ ਕੀ ਪਤਾ ਤੂੰ ਉਹਨੂੰ ਕਹਿਣ ਡਿਆ, ਤੂੰ ਇੱਕਦਮ ਹੀ ਲਾਈਵ ਹੋ ਗਿਆ। ਦੂਸਰੀ ਗੱਲ, ਤੂੰ ਆਪਣੀ ਗੱਲ ਦੱਸੀ ਨਹੀਂ ਵੀ ਗੱਲ ਹੋਈ ਕੀ, ਮੇਰੇ ਕਿਹੜੀ ਗੱਲੋਂ ਗਲ ਪਏ ਆ। ਦੂਸਰੀ ਗੱਲ, ਸਾਡੇ ਪੰਜਾਬ ਦੇ ਵਿੱਚ ਬਹੁਤ ਨਾ ਇੱਕ ਕੰਮ ਚੱਲਣ ਡਿਆ ਵਾ, ਇਨਵੈਸਟਮੈਂਟ ਕਰੋ, ਉਹਦੇ ਨਾਲ ਗੁਰਬਾਣੀ ਦੇ ਵਿੱਚੋਂ ਇੱਕ ਵੀ ਗੁਰਬਾਣੀ ਦਾ ਸ਼ਬਦ ਜੋੜ ਲਓ। ਜਿਸ ਤਰ੍ਹਾਂ ਸਕੂਲ ਖੋਲ੍ਹਣਾ, ਅਕਾਲ ਸਕੂਲ, ਹੈ ਨਾ, ਫਤਿਹ ਸਕੂਲ ਜਾਂ ਨਿਰਭਉ ਸਕੂਲ, ਗੁਰਬਾਣੀ ਦੇ ਵਿੱਚੋਂ ਕੋਈ ਵੀ ਲੈ ਕੇ ਸ਼ਬਦ ਤੇ ਕੋਈ ਸਕੂਲ ਖੋਲ੍ਹ ਲਓ, ਕੁਛ ਵੀ ਬਣਾ ਲਓ। ਤੁਹਾਡਾ ਬਿਜ਼ਨਸ ਚੱਲ ਪਊਗਾ, ਕਿਉਂਕਿ ਸਾਰਿਆਂ ਨੂੰ ਪਤਾ ਕਿ ਅਸੀਂ ਸੈਂਟੀਮੈਂਟਲ ਆ। ਇਹ ਸਾਰੀਆਂ ਗੱਲਾਂ ਗੁਰਬਾਣੀ ਦੇ ਵਿੱਚੋਂ ਲੈ ਕੇ ਸਕੂਲ ਖੋਲ੍ਹਣੇ, ਕੁਛ ਵੀ ਖੋਲ੍ਹਣਾ, ਕੋਈ ਵੀ ਕਾਰੋਬਾਰ, ਕੋਈ ਹੱਟੀ, ਕੋਈ ਰੈਸਟੋਰੈਂਟ, ਕੁਛ ਵੀ, ਹੁਣ ਸ਼ਬਦ ਅਸੀਂ ਆਪਣੀ ਪਵਿੱਤਰ ਗੁਰਬਾਣੀ 'ਚੋਂ ਲੈ ਲੈਂਦੇ ਹਾਂ, ਕੀ ਗੁਰਬਾਣੀ ਦੇ ਹਿਸਾਬ ਨਾਲ ਉਹ ਸਕੂਲ ਨੂੰ ਚਲਾਉਂਦੇ ਹਾਂ? ਨਹੀਂ। ਸਾਡਾ ਮੰਤਵ ਹੁੰਦਾ ਵੱਧ ਤੋਂ ਵੱਧ ਇਨਕਮ ਹੋਵੇ, ਠੀਕ। ਫਿਰ ਜਿਹੜੇ ਸ਼ਬਦ ਦੇ ਨਾਂ 'ਤੇ ਤੁਸੀਂ ਸਕੂਲ ਖੋਲ੍ਹਿਆ, ਕੀ ਤੁਸੀਂ ਉੱਥੇ ਬੱਚਿਆਂ ਨੂੰ ਫ੍ਰੀ ਸਿੱਖਿਆ ਦਿੰਦੇ ਜੇ? ਕਿੰਨੀ ਕਿੰਨੀ ਮੋਟੀ ਰਕਮ ਚਲਾਉਂਦੇ ਜੇ? ਕੋਈ ਕੋਈ ਅਕੈਡਮੀ ਖੋਲ੍ਹੀ ਫਿਰਦਾ, ਖਾਲਸਾ ਅਕੈਡਮੀ, ਅਕਾਲ ਅਕੈਡਮੀ, ਫਤਿਹ ਅਕੈਡਮੀ, ਇੱਦਾਂ ਦੀਆਂ। ਕਿੰਨੇ ਬੱਚਿਆਂ ਨੂੰ ਉੱਥੇ ਫ੍ਰੀ ਸਹੂਲਤਾਂ ਦਿੱਤੀਆਂ ਜਾਂਦੀਆਂ? ਕੀ ਉਹ ਸਕੂਲ ਦੇ ਵਿੱਚ ਕੋਈ ਸ਼ਰਾਬ ਪੀ ਕੇ ਇੱਦਾਂ ਕਰਕੇ ਉੱਦਾਂ ਕਰਕੇ ਕਦੀ ਕਿਸੇ ਨੇ ਚੈੱਕ ਕੀਤਾ? ਵੀ ਤੂੰ ਗੁਰਬਾਣੀ 'ਚੋਂ ਸ਼ਬਦ ਲੈ ਕੇ ਖੋਲ੍ਹ ਲਿਆ ਨਿਰਵੈਰ, ਨਿਰਵੈਰ ਸਕੂਲ, ਫਤਿਹ ਸਕੂਲ, ਅਕਾਲ ਸਕੂਲ। ਉਹ ਨਹੀਂ ਬਈ, ਹਰ ਗੱਲ ਦਾ ਯਾਰ ਦੇਖੋ, ਪੈਸੇ ਤੋਂ ਬਗੈਰ ਜ਼ਿੰਦਗੀ ਨਹੀਂ ਚੱਲਦੀ, ਪਰ ਆਪਣੇ ਆਪ 'ਤੇ ਇਹ ਇੱਕ ਟੈਗ ਲਾਉਣਾ, ਇਹ ਇੱਕ ਸਵਾਲ ਪੈਦਾ ਕਰਦਾ, ਸਾਡੀ ਮਾਨਸਿਕਤਾ ਨੂੰ ਦਰਸਾਉਂਦਾ। ਜੇ ਕੋਈ ਵੇਖੂਗਾ, ਕਈ ਇਤਰਾਜ਼ ਕਰਨਗੇ, ਪਰ ਦਿਮਾਗ ਨਾਲ ਸੋਚਿਓ ਕਿ ਉਹ ਸਕੂਲ ਦੇ ਵਿੱਚ, ਠੀਕ ਆ, ਨਾ ਮਹਾਰਾਜ ਦਾ ਪ੍ਰਕਾਸ਼, ਨਾ ਕੋਈ ਨਹੀਂ ਗੱਲ ਨਾ ਬਾਤ, ਗੁਰਬਾਣੀ 'ਚੋਂ ਸ਼ਬਦ ਲੈ ਕੇ ਸਕੂਲ ਖੋਲ੍ਹ ਲੈਣਾ। ਫਿਰ ਉਸ ਸਕੂਲ ਦੇ ਵਿੱਚ ਕੋਈ, ਹੁਣ ਮੈਂ ਇਹ ਨਹੀਂ ਕਹਿੰਦਾ ਕਿ ਸਾਰਿਆਂ ਨੂੰ ਮੁਫਤ ਸਿੱਖਿਆ ਦਿਓ, ਪਰ ਜਿਹੜੇ ਗਰੀਬ ਆ, ਪੂਅਰ ਘਰਾਂ ਦੇ ਬੱਚੇ ਆ, ਫੀਸਾਂ ਆਪਣਾ ਪੂਰੀਆਂ ਵਸੂਲਣੀਆਂ ਵਾ ਠੋਕ ਕੇ, ਠੀਕ ਆ। ਕੋਈ ਲੇਟ ਹੋ ਗਿਆ, ਬੇਇੱਜ਼ਤੀ ਰੱਜ ਕੇ ਕਰਨੀ ਆ। ਉਹਦਾ ਓਨਰ ਆ ਜਿਹੜਾ, ਉਹਦਾ ਆਪਾਂ ਨੂੰ ਪਤਾ ਨਹੀਂ ਅਸਲੀ ਓਨਰ ਦਾ, ਉਹਦਾ ਕੀ ਕਰੈਕਟਰ ਆ। ਯਾਰ, ਗੁਰਬਾਣੀ ਦੇ ਸ਼ਬਦ ਨਾ ਲਿਆ ਕਰੋ। ਤੇ ਕਿਤਿਓਂ ਕੋਈ ਲੜਾਈ ਹੁੰਦੀ ਆ, ਠੀਕ ਆ, ਕਿਤੇ ਜੂੜਾ ਖੁੱਲ੍ਹ ਜਾਂਦਾ ਆਮ ਫਾਈਟ ਦੇ ਵਿੱਚ, ਸਿਰ ਤੋਂ ਜੋ ਵੀ ਹੋਵੇ, ਟੋਪੀ ਹੋਵੇ, ਪੱਗ ਹੋਵੇ ਜਾਂ ਕੁਛ ਵੀ ਆ, ਜਦੋਂ ਧੱਕਾ ਮੁੱਕੀ ਹੁੰਦਾ, ਲੜਾਈ ਹੁੰਦੀ ਆ, ਉਹ ਲਹਿ ਜਾਂਦਾ। ਉਹ ਇਸ ਗੱਲ ਨੂੰ ਧਰਮ ਦਾ ਸਹਾਰਾ ਲੈਣ ਲਈ ਵੀ ਮੇਰੇ ਨਾਲ ਕੋਈ ਜਥੇਬੰਦੀ ਤੁਰੇ, ਲਾਈਵ ਹੋ ਜਾਣਾ, ਆਪਣੀ ਗੱਲ ਨਹੀਂ ਦੱਸਣੀ ਨੈਵਰ, ਮੈਂ ਕੀ ਕਿਹਾ। ਔਰ ਉਹ ਜਿਹੜੇ ਦੋ ਤਿੰਨ ਬੰਦੇ ਆ ਜਾਂ ਇੱਕ ਬੰਦਾ ਵਾ ਟਰਾਲਾ ਚਲਾਉਣ ਡਿਆ ਜਿਹੜਾ ਕੁੱਟ ਕੇ ਗਿਆ ਵਾ, ਉਹਨੂੰ ਕੀ ਕਿਹਾ? ਉਹ ਜਿਹਦਾ 50 ਲੱਖ ਦਾ ਟਰਾਲਾ, ਕੀ ਪਤਾ ਉਹ 'ਤੇ 10 ਆ, 20 ਆ, ਇੱਕ ਆ, ਜੇ ਇੱਕ ਵੀ ਆ ਤੇ 50 ਲੱਖ ਦਾ ਟਰਾਲਾ 22 ਟਾਰਾ, ਉਹ ਮੈਂਟਲ ਨਹੀਂ ਆ ਕਿਸੇ ਨੂੰ ਕੁੱਟ ਕੇ ਗਿਆ। ਉੱਪਰ ਲਿਖ ਕੇ ਲਾਤਾ ਸ਼ਹੀਦੀ ਦਿਹਾੜੇ 'ਤੇ ਆ ਕੀ ਹੋ ਗਿਆ, ਮੀਨਸ ਇਹਦਾ ਬਣਾ ਲਿਆ। ਡੀਪਲੀ ਸੋਚਿਓ ਕਿ ਬੱਚਿਆਂ ਦੇ ਸ਼ਹੀਦੀ ਦਿਹਾੜੇ 'ਤੇ ਕੇਸਾਂ ਦੀ ਬੇਅਦਬੀ ਕੀਤੀ।
ਸਮਝ ਗਏ ਸਾਰੀ ਕਹਾਣੀ? ਹਰ ਗੱਲ ਨੂੰ ਧਰਮ ਨਾਲ ਜੋੜ ਲੈਣਾ, ਹਰ ਗੱਲ ਨੂੰ। ਅਸੀਂ ਆਪਣੀ ਗਲਤੀ ਦਾ ਕਰਕੇ ਛਿੱਤਰ ਖਾਈਏ ਤੇ ਉਸ ਗੱਲ ਨੂੰ ਧਰਮ ਨਾਲ ਜੋੜ ਦੇਣਾ। ਤੇ ਉਸ ਥਾਂ ਤੇ ਸਾਡੀ ਜ਼ਬਾਨ ਨੂੰ ਤੰਦੂਏ ਪੈ ਜਾਂਦੇ ਆ, ਸਾਡੇ ਮੂੰਹ ਨੂੰ ਪੈਰਾਲਾਈਜ਼ ਹੋ ਜਾਂਦਾ ਕਿ ਅਸੀਂ ਪਾਕਿਸਤਾਨ ਨੂੰ ਇਹ ਪੁੱਛ ਨਹੀਂ ਸਕਦੇ ਕਿ 1947 ਤੇ ਸਾਡੇ 20 ਲੱਖ ਸਿੱਖ ਭੈਣ ਭਰਾ ਸੀ। 47 ਦੇ ਵਿੱਚ ਸਾਡੇ 20 ਲੱਖ ਭੈਣ ਭਰਾ ਪਾਕਿਸਤਾਨ ਦੇ ਵਿੱਚ, ਉਹਨਾਂ ਦੀ ਜਨਸੰਖਿਆ ਸੀ। 1971 ਦੇ ਵਿੱਚ 12 ਲੱਖ ਰਹਿ ਗਈ। ਅੱਜ ਦੀ ਡੇਟ ਦੇ ਵਿੱਚ 2025 ਦੇ ਵਿੱਚ ਪਾਕਿਸਤਾਨ ਦੇ ਵਿੱਚ ਇਹਨਾਂ ਮੁੱਲਿਆਂ ਨੇ, ਪਾਕਿਸਤਾਨੀਆਂ ਨੇ, ਮੈਂ ਜਦੋਂ ਵੀ ਗੱਲ ਕਰਦਾ ਨਾ, ਮੁੱਲੇ ਕਹਿਣਾ, ਮੈਂ ਪਾਕਿਸਤਾਨੀ ਕਹਿਣਾ। ਸਾਡੇ ਦੇਸ਼ ਦੇ ਜਿਹੜੇ ਸਾਡੇ ਆਪਣੇ ਆ ਨਾ, ਮੈਂ ਉਹਨਾਂ ਨੂੰ ਨਹੀਂ ਕਹਿੰਦਾ। ਮੈਂ ਪਾਕਿਸਤਾਨੀਆਂ ਤੇ ਸਵਾਲ ਉਠਾਉਣਾ, ਤੁਸੀਂ ਸਾਡੇ ਸਿੱਖਾਂ ਦਾ ਕੀਤਾ ਕੀ? ਕੱਟਿਆ, ਵੱਢਿਆ, ਮਾਰਤਾ, ਧਰਮ ਪਰਿਵਰਤਨ, ਗਰੂਮਿੰਗ ਗੈਂਗ ਵਰਲਡ ਵਾਈਡ ਤੁਸੀਂ ਚਲਾਉਣ ਡਏ ਜੇ। ਸਿੱਖ ਲੜਕੀਆਂ ਨੂੰ ਫਸਾ ਕੇ ਤੁਸੀਂ ਮੁਸਲਮਾਨੀਆਂ ਬਣਾਉਣ ਡਏ ਜੇ। ਡਾਟਾ ਕੱਢ ਕੇ ਵੇਖੋ ਕਿੱਥੇ ਕੀ ਹੋਣ ਡਿਆ। ਮੇਰੇ ਕੋਲ ਕਿੰਨੀਆਂ ਵੀਡੀਓਜ਼ ਪਈਆਂ ਬਾਹਰੋਂ ਜਿਹੜੀਆਂ ਆਉਂਦੀਆਂ ਕਿ ਸਾਡੀ ਲੜਕੀ ਨੂੰ ਮੁਸਲਾ ਉਹ ਫਸਾ ਲਿਆ ਤੇ ਉਹਨੇ ਵਿਆਹ ਕਰਾ ਲਿਆ, ਮੁਸਲੀ ਬਣਾ ਲਿਆ, ਰੋਂਦਾ ਫਿਰਨ ਡਿਆ ਸਾਰਾ ਟੱਬਰ ਮਗਰ। ਕਿਸ ਤਰ੍ਹਾਂ ਬ੍ਰੇਨ ਵਾਸ਼ ਕਰਦੇ। ਸਾਡੇ ਵਿੱਚੋਂ ਕਿਸੇ ਨੇ ਆਵਾਜ਼ ਉਠਾਈ ਆ? ਕਿਉਂ ਸਿੱਖਾਂ ਦੇ ਵਿੱਚੋਂ ਦੂਸਰੇ ਧਰਮਾਂ 'ਚ ਜਾਣ ਡਏ ਆ? ਗੱਲ ਤੇ ਕਰਨ ਵਾਲੇ ਤੇ ਕਰਨਗੇ ਵੀ ਤੈਨੂੰ ਬੋਲਣ ਦੀ ਕੀ ਲੋੜ ਆ, ਤੂੰ ਕੌਣ ਆ, ਤੂੰ ਤੇ ਆਹ ਮੁੱਛ ਦਾੜ੍ਹੀ ਬਣਾਈ ਫਿਰਦਾ। ਨਹੀਂ ਬਾਈ, ਜੋ ਮੇਰਾ ਜ਼ਮੀਰ ਆਂਹਦਾ। ਠੀਕ ਆ। ਸਾਡੇ ਵਿੱਚ ਕੋਈ ਇਹੋ ਜਿਹਾ ਪ੍ਰਬੰਧ ਨਹੀਂ ਹੈ ਨਹੀਂ ਆ, ਠੀਕ ਆ, ਕਿ ਅਸੀਂ ਉਹਦੇ ਵਿੱਚੋਂ ਕਿਸੇ ਗਰੀਬ ਭੈਣ ਭਰਾ ਦੀ ਮਦਦ ਕਰੀਏ, ਕੋਈ ਉਹਨੂੰ ਬਿਮਾਰੀ ਆ, ਉਹਦਾ ਇਲਾਜ ਕਰਵਾ ਦਈਏ, ਉਹਦੇ ਬੱਚੇ ਦੀ ਫੀਸ ਤਾਰ ਦਈਏ। ਲੋਕਾਂ ਨੂੰ ਸਭ ਤੋਂ ਜ਼ਰੂਰੀ, ਸਭ ਤੋਂ ਪਹਿਲਾਂ ਹੁੰਦਾ ਢਿੱਡ। ਢਿੱਡ ਭਰਿਆ ਨਾ ਤੁਸੀਂ, ਸਭ ਕੁਛ ਤੁਹਾਡਾ ਸਹੀ ਆ। ਢਿੱਡ 'ਚ ਰੋਟੀ ਨਹੀਂ, ਤੁਹਾਨੂੰ ਕੋਈ ਗੱਲ ਚੰਗੀ ਨਹੀਂ ਲੱਗੂਗੀ। ਮੈਂ ਨਹੀਂ, ਗੁਰਬਾਣੀ ਇਸ ਗੱਲ ਦੀ ਤਸਦੀਕ ਕਰਦੀ ਆ, ਭੂਖੇ ਭਜਨ ਨਾ ਕੀਜੇ, ਲੈ ਮਾਲਾ ਆਪਣੀ ਲੀਜੇ। ਠੀਕ ਆ। ਕਿਸੇ ਗੁਰੂ ਭਗਤ ਨੇ ਵੀ ਗੁਰੂ ਨਾਲ ਗਿਲਾ ਸ਼ਿਕਵਾ ਕਰਤਾ ਸੀ ਵੀ ਮੇਰੇ ਕੋਲ ਭੁੱਖੇ ਢਿੱਡ ਭਜਨ ਨਹੀਂ ਹੁੰਦਾ? ਇਸੇ ਕਰਕੇ ਪਰਕਰਮਾ ਦੇ ਵਿੱਚ ਲੰਗਰ ਪਹਿਲੋਂ ਹੁੰਦਾ, ਗੁਰੂ ਮਹਾਰਾਜ ਦੇ ਦਰਸ਼ਨ ਬਾਅਦ 'ਚ। ਕਿਉਂ? ਕਿ ਤੁਹਾਡੇ ਢਿੱਡ ਦੇ ਵਿੱਚ ਹੈਗੀ ਆ ਨਾ ਧਰਵਾਸ, ਤੁਹਾਨੂੰ ਭੁੱਖ ਨਹੀਂ ਲੱਗੀ, ਤੁਸੀਂ ਉੱਥੇ ਬੈਠ ਕੇ ਮਹਾਰਾਜ ਦੀ ਬਾਣੀ ਦਾ ਕੀਰਤਨ ਸੁਣ ਸਕਦੇ ਜੇ, ਪਾਠ ਸੁਣ ਸਕਦੇ ਜੇ। ਟਿਕਾ ਆਉਂਦਾ ਜਦੋਂ ਢਿੱਡ ਭਰਿਆ ਹੋਵੇ।
ਕਿਉਂ ਅੱਜ ਦੂਸਰੇ ਧਰਮਾਂ ਦੇ ਵਿੱਚ ਲੋਕ ਪਰਿਵਰਤਿਤ ਹੋ ਰਹੇ ਆ? ਕਦੀ ਇਸ ਗੱਲ 'ਤੇ ਡੀਪਲੀ ਐਨਾਲਿਸਿਸ ਕੀਤਾ? ਡੀਪਲੀ ਸੋਚਿਆ ਕਦੀ? ਇੱਥੇ ਕੋਈ ਆਪਣਾ NGO ਖੋਲ੍ਹ ਕੇ ਬੈਠਾ, ਕੋਈ ਆਪਣਾ ਖੋਲ੍ਹ ਕੇ ਬੈਠਾ ਵਾ, ਵੱਖ ਵੱਖ ਹੋ ਕੇ ਕਿਸੇ ਨੂੰ ਬਾਹਰ ਕੁਛ ਹੋਣ ਡਿਆ, ਆਪਣੋ ਆਪਣੇ ਘਰ ਭਰੋ, ਬਸ ਸੂਤਰ ਆ। ਕਿਉਂ ਨਹੀਂ ਅਸੀਂ ਗਰੀਬ ਲੋਕਾਂ ਦਾ ਇਲਾਜ ਕਰਾਉਂਦੇ? ਆਪੇ ਉਹ ਸਿੱਖੀ ਵੱਲ ਪ੍ਰੇਰਿਤ ਹੋਣ ਵੀ ਨਹੀਂ ਬਈ, ਸਾਡਾ ਤਾਂ ਸਾਰਾ ਕੁਛ ਠੀਕ ਆ, ਅਸੀਂ ਕਿਉਂ ਕਿਤੇ ਜਾਣਾ। ਇਹ ਤੇ ਅਸੀਂ ਲੋਕਾਂ ਨੇ ਆ ਸਾਰਾ ਵੰਡਿਆ। ਇਹ ਸਾਰੇ ਬ੍ਰਹਿਮੰਡ ਦਾ ਕ੍ਰੀਏਟਰ, ਇਹ ਜੀਵਨ ਸ਼ੁਰੂ ਕਰਨ ਵਾਲਾ ਕ੍ਰੀਏਟਰ, ਯੂਨੀਵਰਸ ਨੂੰ ਬਣਾਉਣ ਵਾਲਾ ਸਾਰਾ ਪਰਮਾਤਮਾ ਇੱਕ ਆ, ਉਹਦੇ ਹਜ਼ਾਰ ਨਾਮ ਆ। ਇਹ ਤੁਸੀਂ ਵੀ ਜਾਣਦੇ ਜੇ। ਪਰ ਇਸ ਧਰਤੀ 'ਤੇ ਆ ਕੇ ਜੇ ਇਹ ਕੰਮ ਸ਼ੁਰੂ ਹੋ ਹੀ ਗਿਆ, ਜੇਕਰ ਉਹਨਾਂ ਪੰਜਾਬ ਦੀ ਆਬਾਦੀ ਦੇ ਵਿੱਚੋਂ 4 ਲੱਖ ਸਿੱਖ, ਮੈਂ ਸਿੱਖਾਂ ਦੀ ਗੱਲ ਕਰਦਾ, ਕ੍ਰਿਸਚਨ ਹੋ ਚੁੱਕੇ ਆ। ਕਿਉਂ? ਜੇ ਆਂਦੇ ਜੇ ਉਹ ਪੈਸੇ ਦਿੰਦੇ ਆ, ਠੀਕ ਆ, ਉਹ ਹੈਲਪ ਕਰਦੇ ਨਾ ਲੋਕਾਂ ਦੀ, ਮੰਨਦੇ ਨਾ ਤੁਸੀਂ, ਹਰ ਕਿਸੇ ਦੇ ਵਿੱਚ ਆਤਮਾ ਦੀ, ਪਰਮਾਤਮਾ ਦੀ ਆਤਮਾ ਹਰ ਕਿਸੇ 'ਚ ਰੱਬ ਵਸਦਾ, ਘਟ ਘਟ ਦੇ ਵਿੱਚ ਰੱਬ ਆ। ਇਹ ਗੱਲ ਨੂੰ ਡੂੰਘਾਈ ਨਾਲ ਸੋਚੋ। ਜਦੋਂ ਕਿਸੇ ਗਰੀਬ ਦੀ ਮਦਦ ਨਹੀਂ ਕਰਨੀ, ਕਿਸੇ ਨੂੰ ਬਿਮਾਰੀ ਆ, ਗਰੀਬ ਨੂੰ ਇਲਾਜ ਨਹੀਂ ਕਰਾਉਣਾ, ਕਿਸੇ ਨੂੰ 2 ਕਿੱਲੋ ਆਟਾ ਨਹੀਂ ਲੈ ਕੇ ਦੇਣਾ ਜੇ ਘਰ 'ਚ ਹੈ ਨਹੀਂ ਆ, ਤੇ ਫਿਰ ਉਹ ਕਿਉਂ ਨਾ ਉੱਧਰ ਜਾਣ ਜਿੱਧਰੋਂ ਉਹਨਾਂ ਨੂੰ ਸਹੂਲਤਾਂ ਮਿਲਦੀਆਂ। ਠੀਕ ਆ। ਔਰ ਜਿਹੜੇ ਲੈ ਕੇ ਜਾਂਦੇ ਉੱਧਰ ਵੀ ਤੇ ਫਿਰ ਰੱਬ ਹੀ ਆਂਹਦੇ ਆ ਵੀ ਆ ਜਾਓ। ਜਦੋਂ ਕਿ ਉੱਪਰ ਜਾ ਕੇ ਤੇ ਇੱਕ ਹੀ ਆ, ਇੱਥੋਂ ਲਾਈਨਾਂ ਹਜ਼ਾਰ ਜਾਂਦੀਆਂ ਵਾ। ਜਿਸ ਤਰ੍ਹਾਂ ਭਾਖੜਾ ਡੈਮ, ਲਾਈਨਾਂ ਉੱਥੋਂ ਪਤਾ ਨਹੀਂ ਕਿਹਨੂੰ ਕਿਹਨੂੰ ਲੱਖਾਂ ਹਜ਼ਾਰਾਂ ਨਿਕਲਦੀਆਂ। ਬੱਤੀ ਇੱਕੋ ਜਗ੍ਹਾ ਤੋਂ ਪੈਦਾ ਹੁੰਦੀ ਭਾਖੜਾ ਡੈਮ ਤੋਂ। ਇੱਕ ਨਿੱਕੀ ਜਿਹੀ ਮਿਸਾਲ ਆ। ਕ੍ਰੀਏਟਰ ਇੱਕ ਆ, ਉਹਦੇ ਨਾਮ ਹੀ ਇਨਸਾਨਾਂ ਨੇ ਰੱਖ ਲਏ ਆ ਵੱਖੋ ਵੱਖਰੇ। ਗਰੀਬਾਂ ਦੀ ਸੇਵਾ ਕਰੋ, ਸੰਵਿਧਾਨ ਦੇ ਵਿੱਚ ਰਹੋ, ਬੁਰਾ ਨਹੀਂ ਬੋਲਣਾ। ਹਾਂ, ਜੇ ਤੁਹਾਡੇ ਮਨ ਨੂੰ ਕੁਛ ਲੱਗਦਾ, ਤੁਸੀਂ ਆਪਣਾ ਪੱਖ ਰੱਖ ਸਕਦੇ ਜੀ। ਸੰਵਿਧਾਨ ਦਾ ਆਰਟੀਕਲ 19, 25, 26, 96, 97 ਤੇ 100, ਇਹਨੂੰ ਪੜ੍ਹੋ। ਆਪਣੀ ਤੁਸੀਂ ਗੱਲ ਰੱਖ ਸਕਦੇ ਜੇ, ਆਪਣੀ ਆਤਮ ਰੱਖਿਆ। ਜੇ ਸਰੀਰ 'ਚ ਆਤਮਾ ਵਾ ਤੇ ਉਹਦੀ ਵੀ ਰੱਖਿਆ, ਆਪਣੀ ਜਾਨ ਮਾਲ ਦੀ ਰੱਖਿਆ, ਤੁਹਾਨੂੰ ਗੱਲ ਕਰਨ ਦੀ ਆਜ਼ਾਦੀ ਖੁੱਲ੍ਹ।
ਠੀਕ, ਇਹ ਸਾਰੀਆਂ ਗੱਲਾਂ ਸੋਚਿਓ। ਅਸੀਂ ਹਰ ਥਾਂ 'ਤੇ ਲਾਈਵ ਹੋ ਜਾਂਦੇ ਹਾਂ, ਉੱਪਰੋਂ ਧਰਮ ਦੇ ਨਾਂ ਨਾਲ ਹਰ ਗੱਲ ਨੂੰ ਜੋੜ ਦੇਣਾ, ਇਹ ਸਾਡੇ ਵਾਸਤੇ ਬਿਲਕੁਲ ਸਹੀ ਨਹੀਂ ਹੈ। ਓਕੇ, ਸੋਚਿਓ ਇਸ ਗੱਲ ਨੂੰ ਧਿਆਨ ਨਾਲ। ਇਸ ਤੋਂ ਵੱਧ ਮੈਂ ਕੁਛ ਜ਼ਿਆਦਾ ਨਹੀਂ ਕਹਿਣਾ ਬਾਈ। Okay. Indian Army, Indian Police, Indian government always forever ਜ਼ਿੰਦਾਬਾਦ।